ਹਾਂਜੀ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਭਾਈ ਮਰਦਾਨਾ ਜੀ ਧੰਨ ਗੁਰੂ ਨਾਨਕ ਦੇਵ ਜੀ ਤੋਂ ਮਾਫੀ ਮੰਗਦੇ ਹਨ ਤੇ ਕਹਿੰਦੇ ਹਨ ਕਿ ਬਾਬਾ ਜੀ, ਮੈਨੂੰ ਮਾਫ ਕਰ ਦਿਓ। ਇਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਕਹਿੰਦੇ ਹਨ ਕਿ ਭਾਈ ਚਲੋ, ਫਿਰ ਤੋਂ ਵਾਹਿਗੁਰੂ ਦਾ ਜਾਪ ਕਰਦੇ ਹੋਏ ਚੱਲੋ। ਤੇ ਭਾਈ ਮਰਦਾਨਾ ਜੀ ਧੰਨ ਗੁਰੂ ਨਾਨਕ ਦੇਵ ਜੀ ਦੇ ਪਿੱਛੇ ਪਿੱਛੇ ਫਿਰ ਤੋਂ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਚੱਲਣਾ ਸ਼ੁਰੂ ਕਰ ਦਿੰਦੇ ਹਨ। ਇਸ ਤੋਂ ਬਾਅਦ ਜਦੋਂ ਸਮੁੰਦਰ ਦੇ ਅੱਗੇ ਚਲੇ ਜਾਂਦੇ ਹਨ ਧੰਨ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ, ਧੰਨ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਕਹਿੰਦੇ ਹਨ ਕਿ ਭਾਈ ਮਰਦਾਨਾ ਜੀ, ਅੱਖਾਂ ਮੀਚੋ। ਅੱਖਾਂ ਮੀਚਦਿਆਂ ਹੀ ਭਾਈ ਮਰਦਾਨਾ ਜੀ ਨੂੰ ਉਸ ਮਾਨ ਸਰੋਵਰ ਦੇ ਦਰਸ਼ਨ ਹੁੰਦੇ ਹਨ, ਜਿਨ੍ਹਾਂ ਦੀ ਉਹਨਾਂ ਨੇ ਧੰਨ ਗੁਰੂ ਨਾਨਕ ਦੇਵ ਜੀ ਤੋਂ ਇੱਛਾ ਪ੍ਰਗਟਾਈ ਸੀ। ਫਿਰ ਇਸ ਤੋਂ ਬਾਅਦ ਧੰਨ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਇੱਥੇ ਸਿੱਖਿਆ ਵੀ ਦਿੱਤੀ ਸੀ ਕਿ ਮਾਨ ਸਰੋਵਰ ਤਾਂ ਉਹ ਹੁੰਦਾ ਜਿੱਥੇ ਸਾਧੂ ਜਨ ਇਕੱਠੇ ਹੋ ਕੇ, ਭਗਤ ਤੇ ਸੇਵਕ ਇਕੱਠੇ ਹੋ ਕੇ, ਇੱਕ ਮਨ ਇੱਕ ਚਿੱਤ ਹੋ ਕੇ ਉਸ ਅਕਾਲ ਪੁਰਖ ਦਾ ਸਿਮਰਨ ਕਰਦੇ ਆ। ਅਸਲ ਵਿੱਚ ਉਹੀ ਪਰਮਹੰਸ ਹੁੰਦੇ ਆ ਤੇ ਇਹ ਸਿਮਰਨ ਦਾ, ਨਾਮ ਦਾ ਜੋ ਮੋਤੀ ਹੁੰਦੇ ਹਨ, ਇਹਨਾਂ ਨੂੰ ਉਹ ਚੁਗਦੇ ਹਨ ਤੇ ਇਹ ਉਹਨਾਂ ਰੱਬ ਦੇ ਪਿਆਰਿਆਂ ਦੀ, ਅਕਾਲ ਪੁਰਖ ਦੇ ਪਿਆਰਿਆਂ ਦੀ ਅਸਲ ਖੁਰਾਕ ਹੁੰਦੀ ਆ। ਹੁਣ ਜੋ ਹੰਸ ਹੁੰਦੇ ਹਨ, ਉਹਨਾਂ ਦੀ ਜੋ ਖੁਰਾਕ ਹੁੰਦੀ ਹੈ, ਉਹ ਮੋਤੀ ਚੁਗਦੇ ਹੁੰਦੇ ਹਨ ਤੇ ਜੋ ਨਿਰਗੁਣ ਸਰੂਪ ਉਸ ਰੱਬ ਦੇ ਪਿਆਰੇ ਹੁੰਦੇ ਹਨ, ਸਾਧੂ ਫੱਕਰ ਫਕੀਰ ਹੁੰਦੇ ਹਨ, ਉਹ ਗੁਣਾਂ ਦੀ ਚੋਗ ਚੁਗਦੇ ਹਨ ਤੇ ਜੋ ਬਗਲਾ ਹੁੰਦਾ ਹੈ, ਉਹ ਪਗਡੰਡੀਆਂ ਉੱਤੇ ਜਾ ਕੇ ਡੱਡੂਆਂ ਨੂੰ, ਮੱਛੀਆਂ ਨੂੰ ਭਾਲਦਾ ਹੈ। ਹੁਣ ਮਹਾਰਾਜ ਧੰਨ ਗੁਰੂ ਨਾਨਕ ਦੇਵ ਜੀ ਨੇ ਐਸੀ ਕਲਾ ਵਰਤਾਈ ਕਿ ਭਾਈ ਮਰਦਾਨਾ ਜੀ ਨੂੰ ਪ੍ਰਤੀਕ ਹੋ ਗਿਆ, ਜੋ ਅਕਾਲ ਪੁਰਖ ਕਹਿ ਦਿੰਦੇ ਆ, ਸਾਨੂੰ ਉਸੇ ਮਾਰਗ ਉੱਤੇ ਹੀ ਚੱਲਣਾ ਚਾਹੀਦਾ ਹੈ ਤੇ ਇਸੇ ਵਿੱਚ ਹੀ ਸੁੱਖ ਹੁੰਦਾ ਹੈ। ਹੁਣ ਇੱਕ ਪੰਕਤੀ ਬਾਣੀ ਵਿੱਚ ਆਉਂਦੀ ਹੈ, ਹਮ ਦੇਖੈ ਤੈ ਡੂਬ ਲਈਏ। ਜੋ ਅਕਾਲ ਪੁਰਖ ਦੇ ਰਾਹ ਤੋਂ ਵੱਖ ਹੁੰਦਾ ਹੈ, ਉਹ ਅਕਸਰ ਹੀ ਡੁੱਬ ਜਾਇਆ ਕਰਦਾ ਹੈ। ਭਾਈ ਮਰਦਾਨਾ ਜੀ ਇੱਥੇ ਇਹ ਵੀ ਸੋਚਦੇ ਹਨ ਕਿ ਲੋਕ ਅਕਾਲ ਪੁਰਖ ਨੂੰ ਛੱਡ ਕੇ ਹੋਰ ਕੁਝ ਸੋਚਣ ਲੱਗਦੇ ਹਨ, ਜਿਵੇਂ ਮੈਂ ਗੁਰੂ ਨਾਨਕ ਦੇਵ ਜੀ ਦਾ ਦੱਸਿਆ ਹੋਇਆ ਜਾਪ ਛੱਡ ਕੇ ਹੋਰ ਕੁਛ ਜਪਣ ਲੱਗਾ ਸੀ ਤੇ ਮੈਂ ਵੀ ਡੁੱਬਣ ਲੱਗਾ ਸੀ। ਅੱਜ ਕੱਲ੍ਹ ਦੇ ਸਮਾਜ ਵਿੱਚ ਬਹੁਤੇ ਅਜਿਹੇ ਹੀ ਲੋਕ ਹਨ ਜੋ ਅਕਾਲ ਪੁਰਖ ਦੇ ਬਚਨ ਤੇ ਨਹੀਂ ਬਲਕਿ ਉਸ ਤੋਂ ਵੱਖ ਚੱਲਦੇ ਹਨ ਤੇ ਬਹੁਤੇ ਲੋਕ ਅਜਿਹੇ ਡੁੱਬ ਹੀ ਜਾਇਆ ਕਰਦੇ ਹਨ। ਹੁਣ ਭਾਈ ਮਰਦਾਨਾ ਜੀ ਤੇ ਧੰਨ ਗੁਰੂ ਨਾਨਕ ਦੇਵ ਜੀ ਜਦੋਂ ਅੱਗੇ ਚਲੇ ਜਾਂਦੇ ਹਨ ਤਾਂ ਉਹਨਾਂ ਦੇ ਰਸਤੇ ਵਿੱਚ ਇੱਕ ਬਹੁਤ ਹੀ ਭਿਆਨਕ ਜੰਗਲ ਆਉਂਦਾ ਹੈ, ਜਿਸ ਵਿੱਚ ਰਾਸਕਾਂ ਦਾ ਵਾਸ ਸੀ। ਹੁਣ ਧੰਨ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਅੱਗੇ ਜਾਂਦੇ ਹਨ ਤਾਂ ਉਹਨਾਂ ਨੂੰ ਰਸਤੇ ਵਿੱਚ ਇੱਕ ਬਹੁਤ ਭਿਆਨਕ ਆ ਕੇ ਰਾਸਕ ਮਿਲਿਆ। ਜਦੋਂ ਰਾਖਸ਼ ਨੂੰ ਇੱਕੇਦਮ ਆਪਣੇ ਅੱਗੇ ਆਇਆ ਦੇਖਿਆ ਤਾਂ ਇੱਥੇ ਭਾਈ ਮਰਦਾਨਾ ਜੀ ਥੋੜ੍ਹਾ ਜਿਹਾ ਭੈਭੀਤ ਹੋ ਜਾਂਦੇ ਹਨ ਤੇ ਧੰਨ ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ ਹਨ ਕਿ ਬਾਬਾ ਜੀ, ਇੱਦਾਂ ਲੱਗਦਾ ਕਿ ਜਿਵੇਂ ਇਹ ਰਾਖਸ਼ ਮੈਨੂੰ ਖਾ ਜਾਵੇਗਾ। ਤਾਂ ਭਾਈ ਮਰਦਾਨਾ ਜੀ ਨੂੰ ਧੰਨ ਗੁਰੂ ਨਾਨਕ ਦੇਵ ਜੀ ਦਾ ਬਚਨ ਹੋਇਆ ਕਿ ਭਾਈ ਮਰਦਾਨਿਆ, ਤੂੰ ਅਕਾਲ ਪੁਰਖ ਦਾ ਜਾਪ ਕਰ ਤੇ ਰਾਸਕ ਤਾਂ ਤੇਰੇ ਅੱਗੇ ਆ ਕੇ ਮੱਥਾ ਟੇਕਣਗੇ। ਫਿਰ ਭਾਈ ਮਰਦਾਨਾ ਜੀ ਇਦਾਂ ਹੀ ਕਰਦੇ ਹਨ, ਇੱਕ ਦਰਖਤ ਥੱਲੇ ਬੈਠ ਜਾਂਦੇ ਹਨ, ਨਾਲ ਹੀ ਉਹਨਾਂ ਦੇ ਧੰਨ ਗੁਰੂ ਨਾਨਕ ਦੇਵ ਜੀ ਬੈਠ ਜਾਂਦੇ ਹਨ ਤੇ ਸ਼ਬਦ ਗਾਉਣਾ ਸ਼ੁਰੂ ਕਰ ਦਿੰਦੇ ਹਨ। ਤੇ ਉਧਰ ਜੋ ਰਾਖਸ਼ ਸੀ ਉਹ ਆਪਣੀ ਮਾੜੀ ਨੀਤੀ ਦੇ ਨਾਲ ਧੰਨ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਦੇ ਵੱਲ ਅੱਗੇ ਵੱਧਦਾ ਆਉਂਦਾ ਹੈ। ਪਰ ਜਿਵੇਂ ਜਿਵੇਂ ਉਹ ਨੇੜੇ ਆਉਂਦਾ ਜਾਂਦਾ ਹੈ, ਜਿਵੇਂ ਜਿਵੇਂ ਉਹ ਸ਼ਬਦ ਸੁਣੀ ਜਾ ਰਿਹਾ ਸੀ, ਉਸ ਦਾ ਮਨ ਪਵਿੱਤਰ ਹੁੰਦਾ ਜਾ ਰਿਹਾ ਸੀ, ਉਸ ਦਾ ਹਿਰਦਾ ਸ਼ੁੱਧ ਹੁੰਦਾ ਜਾ ਰਿਹਾ ਸੀ। ਤੇ ਹੁਣ ਜਦੋਂ ਉਹ ਭਿਆਨਕ ਰਾਖਸ਼ ਧੰਨ ਗੁਰੂ ਨਾਨਕ ਦੇਵ ਜੀ ਦੇ ਕੋਲ ਆਇਆ ਤਾਂ ਆ ਕੇ ਧੰਨ ਗੁਰੂ ਨਾਨਕ ਦੇਵ ਜੀ ਨੂੰ ਮੱਥਾ ਟੇਕਦਾ। ਅਕਾਲ ਪੁਰਖ ਜਾਣੀ ਜਾਣ ਵੈਸੇ ਤਾਂ ਸਭ ਜਾਣਦੇ ਹੀ ਸਨ, ਪਰ ਫਿਰ ਵੀ ਉਹਨਾਂ ਨੇ ਉਸ ਰਾਖਸ਼ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ ਭਾਈ? ਕਿਉਂਕਿ ਅਕਾਲ ਪੁਰਖ ਨੂੰ ਤਾਂ ਸਭ ਪਤਾ ਹੀ ਸੀ, ਪਰ ਉਹ ਉਹਨਾਂ ਦੇ ਮੂੰਹੋਂ ਜਾਣਨਾ ਚਾਹੁੰਦੇ ਸਨ ਕਿ ਕੀ ਉਹਨਾਂ ਦੇ ਕਰਮ ਹੈ ਤੇ ਉਹ ਕੌਣ ਹਨ। ਕਿਉਂਕਿ ਧੰਨ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦਾ ਭਲਾ ਕਰਨਾ ਸੀ, ਉਹਨਾਂ ਦੀ ਜੂਨੀ ਕੱਟਣਾ ਚਾਹੁੰਦੇ ਸਨ। ਤੇ ਰਾਸਕ ਧੰਨ ਗੁਰੂ ਨਾਨਕ ਦੇਵ ਜੀ ਨੂੰ ਕਹਿੰਦਾ ਹੈ ਕਿ ਮੈਂ ਅਕਾਲ ਪੁਰਖ ਜੀ ਬੰਦਿਆਂ ਨੂੰ ਖਾਂਦਾ ਹਾਂ, ਮੈਂ ਬਹੁਤ ਦਿਨਾਂ ਦਾ ਭੁੱਖਾ ਹਾਂ, ਮੈਂ ਕੁਝ ਵੀ ਨਹੀਂ ਖਾਧਾ ਕਈ ਦਿਨਾਂ ਦਾ, ਤੇ ਹੁਣ ਕੋਈ ਇਸ ਜੰਗਲ ਵਿੱਚ ਆਉਂਦਾ ਵੀ ਨਹੀਂ, ਕਿਉਂਕਿ ਬਹੁਤੇ ਲੋਕਾਂ ਨੂੰ ਇਸ ਦਾ ਪਤਾ ਚੱਲ ਗਿਆ ਸੀ ਤੇ ਜੋ ਆ ਜਾਂਦਾ ਸੀ ਮੈਂ ਉਸ ਨੂੰ ਖਾ ਜਾਇਆ ਕਰਦਾ ਸੀ। ਤੇ ਮੈਂ ਤੁਹਾਡੇ ਦਰਸ਼ਨ ਕਰਕੇ ਇੱਦਾਂ ਲੱਗਿਆ ਜਿਵੇਂ ਮੈਨੂੰ ਸ਼ਾਂਤੀ ਆ ਗਈ ਹੋਵੇ ਤੇ ਮੇਰੀ ਜਨਮਾਂ ਜਨਮਾਂਤਰਾਂ ਦੀ ਭੁੱਖ ਮਿਟ ਗਈ ਆ। ਮਹਾਰਾਜ ਜੀ, ਮੈਂ ਤੁਹਾਡੇ ਦਰਸ਼ਨ ਕਰਕੇ ਰੱਜ ਗਿਆ ਹਾਂ ਤੇ ਮੈਂ ਇਹ ਵੀ ਗੱਲ ਜਾਣਦਾ ਹਾਂ, ਸਾਡਾ ਉਧਾਰ ਮੈਂ ਹੀ ਨਹੀਂ ਬਲਕਿ ਇੱਥੇ ਹੋਰ ਵੀ ਰਾਖਸ਼ ਹਨ, ਤੁਸੀਂ ਹੀ ਸਾਡਾ ਕਰ ਸਕਦੇ ਹੋ ਉਧਾਰ, ਹੋਰ ਕੋਈ ਵੀ ਨਹੀਂ ਕਰ ਸਕਦਾ। ਤੇ ਰਾਖਸ਼ ਕਹਿਣ ਲੱਗਾ ਕਿ ਮਹਾਰਾਜ, ਤੁਸੀਂ ਕੋਈ ਅਜਿਹਾ ਉਪਦੇਸ਼ ਦੇ ਦਿਓ ਕਿ ਸਾਡੀ ਜੂਨੀ ਕੱਟੀ ਜਾਵੇ, ਕਿਉਂਕਿ ਇਹ ਬਹੁਤ ਮਾੜਾ ਕਰਮ ਹੈ ਬੰਦਿਆਂ ਨੂੰ ਖਾਣਾ, ਉਹਨਾਂ ਦਾ ਮਾਸ ਖਾਣਾ। ਮਹਾਰਾਜ ਨੇ ਉਸ ਰਾਖਸ਼ ਨੂੰ ਬਚਨ ਕੀਤੇ ਕਿ ਤੁਸਾਂ ਨੇ ਉਸ ਅਕਾਲ ਪੁਰਖ ਦਾ ਸਤਿਨਾਮ ਦਾ ਜਾਪ ਜਪਣਾ। ਜਿਸ ਜੀਭਾ ਦੇ ਨਾਲ ਤੁਸੀਂ ਇਨਸਾਨਾਂ ਦਾ ਮਾਸ ਖਾਧਾ, ਕੁਕਰਮ ਕੀਤੇ ਆ, ਮਾੜੇ ਕਰਮ ਕੀਤੇ ਆ, ਹੁਣ ਇਸੇ ਹੀ ਜੀਭ ਨਾਲ ਇਸ ਅਕਾਲ ਪੁਰਖ ਦਾ ਸਤਿਨਾਮ ਦਾ ਜਾਪ ਜਪੋਗੇ ਤੇ ਤੁਹਾਡਾ ਉਧਾਰ ਹੋ ਜਾਵੇਗਾ। ਤੇ ਅੱਜ ਤੋਂ ਤੁਸੀਂ ਬੰਦਿਆਂ ਨੂੰ ਖਾਣਾ ਛੱਡ ਕੇ ਕੰਦ ਮੂਲ ਆਹਾਰ ਖਾਣਾ ਗਾ। ਇਹ ਜੋ ਇਹ ਦਰਖਤਾਂ ਉੱਪਰ ਫਲ ਪੱਤੇ ਲੱਗੇ ਹਨ, ਇਹਨਾਂ ਨੂੰ ਖਾ ਕੇ ਹੀ ਤੁਸੀਂ ਆਪਣਾ ਗੁਜ਼ਾਰਾ ਕਰਨਾ। ਧੰਨ ਗੁਰੂ ਨਾਨਕ ਦੇਵ ਜੀ ਨੇ ਦੂਜਾ ਬਚਨ ਕੀਤਾ ਕਿ ਜਿੱਥੇ ਸਿੱਖ ਸੰਗਤਾਂ ਬਹਿ ਕੇ ਜਾਪ ਕਰਨਗੀਆਂ, ਉੱਥੇ ਤੁਸੀਂ ਵੱਧ ਤੋਂ ਵੱਧ ਜਾਣਾ ਤੇ ਉਹਨਾਂ ਸਿੱਖ ਸੰਗਤਾਂ ਦੇ ਜੋ ਜਾਪ ਕਰਦੀਆਂ ਹੋਣਗੀਆਂ, ਉਹਨਾਂ ਦੇ ਤੁਸੀਂ ਜੋੜੇ ਝਾੜਨੇ ਆ ਤੇ ਨਾਲ ਹੀ ਤੁਸੀਂ ਉੱਥੇ ਬੈਠ ਕੇ ਸ਼ਬਦ ਵੀ ਸੁਣਨੇ ਆ ਤੇ ਨਾਲ ਜੋੜਿਆਂ ਦੀ ਸੇਵਾ ਕਰਨੀ ਆ। ਤੀਜਾ ਵਚਨ ਧੰਨ ਗੁਰੂ ਨਾਨਕ ਦੇਵ ਜੀ ਨੇ ਕੀਤਾ ਕਿ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਵਰਤਦੀ ਹੋਵੇ, ਉਸ ਦਾ ਕਿਣਕਾ ਜਦੋਂ ਥੱਲੇ ਡਿੱਗ ਪਵੇ, ਉਹ ਚੱਕ ਕੇ ਤੁਸੀਂ ਛਕ ਲੈਣਾ।
ਤੇ ਜਿਵੇਂ ਜਿਵੇਂ ਤੁਸੀਂ ਉਸ ਕਿਣਕੇ ਨੂੰ ਆਪਣੇ ਮੁਖ ਵਿੱਚ ਪਾਓਗੇ, ਉਵੇਂ ਉਵੇਂ ਤੁਹਾਡਾ ਉਧਾਰ ਹੋ ਜਾਵੇਗਾ, ਮੁਕਤੀ ਹੋ ਜਾਵੇਗੀ। ਤੇ ਇਹਨਾਂ ਤਿੰਨ ਵਚਨਾਂ ਦੇ ਨਾਲ ਉਸ ਰਾਖਸ਼ ਦੀ ਪਰਮ ਗਤੀ ਹੋਈ ਆ, ਜੋ ਧੰਨ ਗੁਰੂ ਨਾਨਕ ਦੇਵ ਜੀ ਨੇ ਦੱਸੇ ਸੀ। ਤੇ ਇਹ ਸੀ ਇਤਿਹਾਸ ਧੰਨ ਗੁਰੂ ਨਾਨਕ ਦੇਵ ਜੀ ਦਾ, ਉਹਨਾਂ ਤਿੰਨ ਵਚਨਾਂ ਦਾ ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।